ਥੋੜਾ ਜਿਹਾ ਕੰਮ ਕਰ ਲੈਂਦੇ ਨੇ, ਵਿੱਚ ਇੱਕ ਸਟਾਰ ਐਟੀਟਿਊਡ ਆ ਜਾਂਦਾ, ਸਟਾਰਡਮ ਜਿਹਨੂੰ ਕਹਿੰਦੇ ਨੇ।
ਨਾ ਮੈਂ ਸੈਲੀਬ੍ਰਿਟੀ ਹਾਂ, ਨਾ ਮੈਂ ਸਟਾਰ ਹਾਂ, ਮੈਂ ਇੱਕ ਨੋਰਮਲ ਜਿਹਾ, ਮੈਂ ਇੱਕ ਆਰਟ ਨੂੰ ਪਿਆਰ ਕਰਨ ਵਾਲਾ ਬੰਦਾ ਹਾਂ। ਮੈਂ ਹੁਣ ਵੀ ਆਪਣੇ ਸਾਰੇ ਕੰਮ, ਘਰ ਦੇ ਕੰਮ ਨੇ, ਮੈਂ ਆਪ ਹੀ ਕਰਦਾ।
ਮਤਲਬ ਲੰਬੀ ਰੇਸ ਦੇ ਘੋੜੇ ਬਣਨਾ, ਆਪਾਂ ਲੰਬਾ ਹੀ ਕੰਮ ਕਰਨਾ, ਕੋਈ ਸ਼ਾਰਟ ਟਰਮ ਤਾਂ ਕਰਨਾ ਨਹੀਂ ਹੈ।
ਹੋ ਸਕਦਾ ਕਿ ਆਉਣ ਵਾਲੇ ਕੁਝ ਸਾਲਾਂ ਬਾਅਦ ਅਸੀਂ ਬਾਲੀਵੁੱਡ ਨੂੰ ਜਾਂ ਸਾਊਥ ਨੂੰ ਅਸੀਂ ਟੱਕਰ ਦੇ ਸਕਾਂਗੇ। ਕਿਸ ਬਜਟ ਸਾਡੇ ਕੋਲ ਉਹ ਬਜਟ ਹੋਵੇ ਤਾਂ ਟੈਲੈਂਟ ਦੀ ਕਮੀ ਸਾਡੇ ਕੋਲ ਨਹੀਂ ਹੈਗੀ।
ਬੈਡ ਨਿਊਜ਼ ਵਿੱਕੀ ਕੌਸ਼ਲ, ਐਮੀ ਵਿਰਕ ਦੀ ਮੂਵੀ ਆ ਰਹੀ ਹੈ, ਉੱਨੀ ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਉਹਦੇ ਵਿੱਚ ਤੁਸੀਂ ਗਾਣਾ ਲਿਖਿਆ ਹੈ ਰੌਲਾ ਰੌਲਾ, ਜੋ ਉਹਨਾਂ ਨੇ ਪੋਸਟ ਵੀ ਪਾਈ ਹੈ ਰੌਲਾ Song ਦੀ, ਉਹਦੇ ਬਾਰੇ ਅਸੀਂ ਜਾਣਨਾ ਚਾਹਾਂਗੇ ਕਿ ਬਹੁਤ ਬਿਗੇਸਟ ਚਾਂਸ ਹੈ ਤੁਹਾਡੇ ਵਾਸਤੇ ਕਿਤੇ ਨਾ ਕਿਤੇ, ਕਿਉਂਕਿ ਬਾਲੀਵੁੱਡ ਦਾ ਔਰਾ ਬਹੁਤ ਵੱਡਾ ਹੈ। ਹਾਲਾਂਕਿ ਪੰਜਾਬੀ ਤੇ ਬਾਲੀਵੁੱਡ ਫਿਲਮਾਂ ਆਪਸ ਵਿੱਚ ਟੱਕਰ ਦੇ ਰਹੀਆਂ ਨੇ, ਪੰਜਾਬੀ ਫਿਲਮਾਂ ਵੀ, ਪਰ ਇਹ ਚੀਜ਼ ਇੱਕ ਡਿਫਰੈਂਟ ਔਰਾ ਹੈ।
ਡੰਮੀ ਲਿਖੇ ਸੀਗੇ, ਜਸਟ ਇੱਕ ਕੰਪੋਜੀਸ਼ਨ ਬਣਾ ਲਈ ਸੀਗੀ। ਉਸ ਤੋਂ ਬਾਅਦ ਹਰਦੀਪ ਭਾ ਉਹਨਾਂ ਨੂੰ ਕਿਹਾ ਸੀ, ਮੈਂ ਭਾ ਵੀ ਕਿਉਂਕਿ ਅਸੀਂ ਅਲੱਗ-ਅਲੱਗ ਕਈ ਰਾਈਟਰਾਂ ਤੋਂ ਲਿਖਵਾਈ ਇਹ ਗਾਣਾ ਤੇ ਉਹਨਾਂ ਨੂੰ ਪਸੰਦ ਨਹੀਂ ਸੀ ਆ ਰਿਹਾ ਹਰਦੀਪ ਭਾ ਨੂੰ। ਫਿਰ ਇੱਕ ਦਿਨ ਅਸੀਂ ਮੇਰੇ ਨਾਲ ਕਾਰ ਦੇ ਵਿੱਚ ਹੀ ਸੀ ਕਿ ਮੈਂ ਤੁਹਾਨੂੰ ਦੱਸਿਆ ਆਪਣੇ ਕੰਮ ਕਰਦਾ ਮੈਂ ਆਪ ਖੁਦ ਹੀ, ਮੈਂ ਡੈਰੀ ਤੋਂ ਦੁੱਧ ਲੈਣ ਜਾ ਰਿਹਾ ਸੀਗਾ ਜੀ, ਤੇ ਗੱਡੀ ਮੈਂ ਸਾਈਡ ਤੇ ਰੱਖ ਖੜਾਈ ਗੱਡੀ। ਮੈਂ ਹਰਦੀਪ ਭਾ ਨੂੰ ਕਿਹਾ, ਮੈਂ ਇੱਕ ਮਿੰਟ ਠਹਿਰੋ। ਮੈਂ ਫੋਨ ਚੱਕਿਆ, ਮੈਂ ਆਪਣੇ ਦੋ ਚਾਰ ਕੁ ਲਾਈਨਾਂ ਜਿਹੀਆਂ ਲਿਖ ਕੇ, ਤੇ ਕਹਿੰਦੇ ਕੀ ਲਿਖ ਰਹੇ ਹੋ? ਮੈਂ ਵੀ ਸੁਣੋ ਵੀ, ਮੈਂ ਕਿਹਾ ਵੀ ਆਹ ਲਾਈਨਾਂ ਨੇ ਚਾਰ, ਵੀ ਆਪਾਂ ਕਿਸੇ ਰਾਈਟਰ ਨੂੰ ਕਹੀਏ ਵੀ ਇਸ ਤਰ੍ਹਾਂ ਦਾ ਲਿਖ ਕੇ ਦੇ ਦੇ ਸਾਨੂੰ। ਹਰਦੀਪ ਭਾ ਮੈਨੂੰ ਕਹਿੰਦੇ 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 ਵੀ ਇਸ ਤਰ੍ਹਾਂ ਦਾ ਨਹੀਂ, ਇਹੀ ਹੈ।